ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਦੇ ਵੱਲੋਂ ਇੱਕ ਵੱਡਾ ਟਵੀਟ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਟਵੀਟ ਦੇ ਵਿੱਚ ਲਿਖਦੇ ਨੇ ਕਿ ਅਸੀਂ ਹਮਲਾ ਜਿਹੜਾ ਆ ਪਰਮਾਣੂ ਸਥਾਨਾਂ ਤੇ, ਯਾਨੀ ਕਿ ਈਰਾਨ ਦੇ ਤਿੰਨ ਪਰਮਾਣੂ ਸਥਾਨਾਂ ਤੇ ਹਮਲਾ ਜਿਹੜਾ ਆ ਉਹ ਸਫਲ ਤਰੀਕੇ ਦੇ ਨਾਲ ਕਰ ਦਿੱਤਾ ਹੈ। ਯਾਨੀ ਕਿ ਇਹ ਅਮਰੀਕਾ ਦੇ ਵੱਲੋਂ ਸਾਂਝਾ ਕੀਤਾ ਗਿਆ ਟਵੀਟ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ। ਉਹ ਕਹਿੰਦੇ ਨੇ ਕਿ ਅਸੀਂ ਈਰਾਨ ਦੇ ਤਿੰਨ ਪਰਮਾਣੂ ਸਥਾਨਾਂ ਤੇ ਆਪਣਾ ਬਹੁਤ ਹੀ ਸਫਲ ਹਮਲਾ ਜਿਹੜਾ ਆ ਉਹ ਪੂਰਾ ਕਰ ਲਿਆ, ਜਿਨ੍ਹਾਂ ਦੇ ਵਿੱਚੋਂ ਫੋਰਡੋ ਨੇ, ਨਤਾਜ਼ਨਜ਼ ਨੇ ਅਤੇ ਇਸਫਾਹਨ ਸ਼ਾਮਿਲ ਨੇ। ਯਾਨੀ ਕਿ ਇਹ ਤਿੰਨ ਸਥਾਨ ਨੇ ਪਰਮਾਣੂ ਸਥਾਨ ਜਿਨ੍ਹਾਂ ਤੇ ਅਮਰੀਕਾ ਦੇ ਵੱਲੋਂ ਹਮਲਾ ਕੀਤਾ ਗਿਆ ਹੈ, ਤਿੰਨ ਪਰਮਾਣੂ ਸਥਾਨਾਂ ਦੇ ਉੱਪਰ। ਔਰ ਸਾਰੇ ਜਹਾਜ਼ ਹੁਣ ਈਰਾਨ ਦੇ ਹਵਾਈ ਖੇਤਰ ਤੋਂ ਬਾਹਰ ਨੇ। ਬੰਬਾਂ ਦਾ ਪੂਰਾ ਪੇਲੋਡ ਪ੍ਰਾਇਮਰੀ ਸਾਈਟ ਫੋਰਡੋ ਤੇ ਸੁੱਟਿਆ ਗਿਆ ਸੀ। ਸਾਰੇ ਜਹਾਜ਼ ਸੁਰੱਖਿਅਤ ਢੰਗ ਨਾਲ ਘਰ ਵਾਪਸ ਆ ਰਹੇ ਹਨ। ਸਾਡੇ ਮਹਾਨ ਅਮਰੀਕੀ ਯੋਧਿਆਂ ਨੂੰ ਵਧਾਈਆਂ ਨੇ। ਤਾਂ ਇਹ ਬਕਾਇਦਾ ਟਵੀਟ ਦੇ ਵਿੱਚ ਲਿਖਿਆ ਗਿਆ। ਉਹਨਾਂ ਕਿਹਾ ਕਿ ਅਸੀਂ ਫੋਰਡੋ ਦੇ ਜਿਹੜਾ ਹਵਾਈ ਖੇਤਰ ਹੈ, ਪ੍ਰਾਇਮਰੀ ਸਾਈਟ ਫੋਰਡੋ ਤੇ ਸੁੱਟਿਆ ਗਿਆ ਸੀ ਤੇ ਹੁਣ ਸਾਰੇ ਸਾਡੇ ਜਹਾਜ਼ ਜਿਹੜੇ ਨੇ ਉਹ ਸੁਰੱਖਿਅਤ ਨੇ ਔਰ ਉਹਨਾਂ ਦੀ ਰਡਾਰ ਦੇ ਵਿੱਚੋਂ ਬਾਹਰ ਨੇ ਤੇ ਘਰ ਵਾਪਸ ਪਰਤ ਰਹੇ ਨੇ। ਸਾਡੇ ਮਹਾਨ ਅਮਰੀਕੀ ਯੋਧਿਆਂ ਨੂੰ ਵਧਾਈਆਂ ਨੇ। ਦੁਨੀਆ ਵਿੱਚ ਕੋਈ ਹੋਰ ਫੌਜ ਨਹੀਂ ਹੈ ਜੋ ਅਜਿਹਾ ਕਰ ਸਕਦੀ ਹੈ। ਹੁਣ ਸ਼ਾਂਤੀ ਦਾ ਸਮਾਂ ਹੈ। ਇਸ ਮਾਮਲੇ ਵੱਲ ਧਿਆਨ ਦੇਣ ਲਈ ਤੁਹਾਡਾ ਧੰਨਵਾਦ। ਤਾਂ ਇਹ ਟਵੀਟ ਜਿਹੜਾ ਆ ਉਹ ਕੀਤਾ ਗਿਆ ਹੈ ਡੋਨਾਲਡ ਟਰੰਪ ਦੇ ਵੱਲੋਂ। ਤੁਹਾਨੂੰ ਦੱਸ ਦੇ ਕਿ ਈਰਾਨ ਤੇ ਇਜ਼ਰਾਈਲ ਦੇ ਵਿਚਕਾਰ ਲਗਾਤਾਰ ਜੰਗ ਜਿਹੜੀ ਉਹ ਚੱਲ ਰਹੀ ਹੈ, ਤਾਂ ਇਸੇ ਵਿਚਾਲੇ ਅਮਰੀਕਾ ਦਾ ਇੱਕ ਵੱਡਾ ਟਵੀਟ ਸਾਹਮਣੇ ਆ ਜਾਣਾ ਡੋਨਾਲਡ ਟਰੰਪ ਦਾ, ਰਾਸ਼ਟਰਪਤੀ ਦਾ, ਔਰ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਈਰਾਨ ਦੇ ਤਿੰਨ ਪਰਮਾਣੂ ਸਥਾਨਾਂ ਤੇ ਬਹੁਤ ਸਫਲ ਪੂਰਨ ਹਮਲਾ ਜਿਹੜਾ ਉਹ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਫੋਰਡੋ ਹੈ, ਇੱਕ ਨਤਾਨਜ਼ ਨੇ ਅਤੇ ਇੱਕ ਇਸਫਾਹਨ ਸ਼ਾਮਿਲ ਨੇ, ਜਿਨ੍ਹਾਂ ਤਿੰਨ ਸਾਈਟਾਂ ਤੇ ਹਮਲਾ ਜਿਹੜਾ ਕੀਤਾ ਗਿਆ। ਤੇ ਹੁਣ ਸਾਰੇ ਜਹਾਜ਼ ਜਿਹੜੇ ਨੇ ਉਹ ਈਰਾਨ ਦੇ ਹਵਾਈ ਖੇਤਰ ਤੋਂ ਬਾਹਰ ਆ ਚੁੱਕੇ ਨੇ। ਬੰਬਾਂ ਦਾ ਪੂਰਾ ਪੇਲੋਡ ਜਿਹੜਾ ਆ ਪ੍ਰਾਇਮਰੀ ਸਾਈਟ ਫੋਰਡੋ ਤੇ ਸੁੱਟਿਆ ਗਿਆ ਸੀ। ਸਾਰੇ ਜਹਾਜ਼ ਸੁਰੱਖਿਅਤ ਢੰਗ ਦੇ ਨਾਲ ਘਰ ਜਿਹੜੇ ਨੇ ਉਹ ਵਾਪਸ ਆ ਰਹੇ ਨੇ। ਸਾਡੇ ਮਹਾਨ ਅਮਰੀਕੀ ਯੋਧਿਆਂ ਨੂੰ ਵਧਾਈਆਂ ਨੇ। ਦੁਨੀਆ ਵਿੱਚ ਕੋਈ ਹੋਰ ਫੌਜ ਨਹੀਂ ਹੈ। ਇਹ ਉਹਨਾਂ ਨੇ ਅਮਰੀਕੀ ਫੌਜ ਦੀ ਤੁਹਾਨੂੰ ਦੱਸ ਦੇ ਕਿ ਸਫਲਤਾ ਦੇ ਬਾਰੇ ਦੇ ਵਿੱਚ ਵੀ ਸਾਂਝਾ ਕੀਤਾ ਕਿ ਕੋਈ ਹੋਰ ਫੌਜ ਨਹੀਂ ਹੈ ਅਮਰੀਕਾ ਤੋਂ ਸਿਵਾਏ ਜਿਨ੍ਹਾਂ ਨੇ ਕੰਮ ਕੀਤਾ ਹੋਵੇ। ਤਾਂ ਫੌਜ ਨੂੰ ਵੀ ਉਹਨਾਂ ਨੇ ਵਧਾਈਆਂ ਦਿੱਤੀਆਂ ਨੇ। ਹੁਣ ਸ਼ਾਂਤੀ ਦਾ ਸਮਾਂ ਹੈ, ਨਾਲ ਹੀ ਉਹਨਾਂ ਨੇ ਟਵੀਟ ਕਰ ਦਿੱਤਾ ਹੈ ਕਿ ਹੁਣ ਸ਼ਾਂਤੀ ਦਾ ਸਮਾਂ ਹੈ, ਇਸ ਮਾਮਲੇ ਵੱਲ ਧਿਆਨ ਦੇਣ ਲਈ ਤੁਹਾਡਾ ਧੰਨਵਾਦ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਅਮਰੀਕਾ ਨੇ ਈਰਾਨ ਦੇ ਤਿੰਨ ਪਰਮਾਣੂ ਸਥਾਨਾਂ ਤੇ ਹਮਲਾ ਕਰ ਦਿੱਤਾ ਹੈ ਤੇ ਹਮਲੇ ਤੋਂ ਬਾਅਦ ਸੁਰੱਖਿਅਤ ਉਹਨਾਂ ਦੇ ਜਹਾਜ਼ ਜਿਹੜੇ ਨੇ ਵਾਪਸ ਆ ਚੁੱਕੇ ਨੇ। ਖੁਦ ਇਹਦੀ ਪੁਸ਼ਟੀ ਜਿਹੜੀ ਆ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਕੀਤੀ ਗਈ ਹੈ।